ਹਾਂਜੀ ਮਿੱਤਰੋ, ਇਸ ਵੀਡੀਓ 'ਚ ਬਹੁਤ ਸਾਰੇ ਸੰਦ ਵਿਕਾਊ ਆ ਬਾਈ ਜੀ। ਇੱਕੋ ਵੀਰ ਕੋਲੇ ਆ ਸਾਰੇ ਸੰਦ। ਮਰੂਤੀ ਗੱਡੀ ਹੈਗੀ, ਬਹੁਤ ਸਾਰੇ ਟਰੈਕਟਰ ਵੀ ਆ ਤੇ ਬਹੁਤ ਸਾਰੇ ਟਰਾਲੇ ਵੀ ਆ। ਏਰੀਆ ਹੈਗਾ ਵੀਰ ਦਾ ਹੁਸ਼ਿਆਰਪੁਰ ਆ। ਮੋਬਾਈਲ ਨੰਬਰ ਹੈਗਾ ਵੀਰ ਦਾ ਨੜਿਨਵੇਂ ਛੇ ਸੌ ਪਚਾਸੀ ਇਕਿਆਸੀ ਨੌਂ ਸੌ ਛਿਆਸੀ, ਨੜਿਨਵੇਂ ਛੇ ਸੌ ਪਚਾਸੀ ਇਕਿਆਸੀ ਨੌਂ ਸੌ ਛਿਆਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਵੀਰ ਦੇ ਦੱਸਣ ਮੁਤਾਬਕ ਬਾਈ ਜੀ, ਬਹੁਤ ਸਾਰੀਆਂ ਟਰਾਲੀਆਂ, ਹਲ ਤੇ ਰਿਮ ਟਰੈਕਟਰ ਦੇ ਬਾਈ ਜੀ, ਚੈੱਕ ਕਰ ਸਕਦੇ ਹੋ। ਇੱਕ ਆ ਫਾਰਮ ਟਰੱਕ ਸੱਠ ਵਿਕਾਊ ਆ ਬਾਈ ਜੀ। ਸਾਰੇ ਟਰੈਕਟਰ ਹੀ ਪੰਜਾਬ ਨੰਬਰ ਦੇ ਆਗੇ, ਟਾਇਰ ਵਿਕਾਊ ਆਗੇ ਹਨਾ ਬਾਈ। ਬਹੁਤ ਸਾਰੇ ਸੰਦ ਵਿਕਾਊ ਆ ਵੀਰ ਕੋਲੇ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ, ਵੱਡਾ ਬੰਪਰ ਲੱਗਿਆ ਹੋਇਆ ਹੈਗਾ, ਪੂਰਾ ਵਧੀਆ ਹੈਵੀ ਬੰਪਰ ਆ। ਸਵਰਾਜ ਸੱਤ ਸੌ ਚੁਤਾਲੀ ਆ ਤੇ ਇੱਕ ਬਾਈ ਜੀ ਆ ਸੱਤ ਸੌ ਪੈਂਤੀ ਟਰੈਕਟਰ ਖੜਾ ਗਾ। ਮਰੂਤੀ ਗੱਡੀ ਖੜੀ ਆ ਵੀਰ ਕੋਲੇ, ਚੈੱਕ ਕਰ ਸਕਦੇ ਹੋ ਵੀਡੀਓ ਵਿੱਚ। ਇੱਕ ਆ ਟਰਾਲਾ ਖੜਾ ਬਾਈ ਜੀ, ਪੂਰੇ ਵੱਡੇ ਸਾਈਜ਼ ਦੇ ਟਰਾਲਾ ਗਾ। ਮਿੱਟੀ ਵਾਲੇ ਟਰਾਲੇ ਵੀ ਆ, ਦੂਜੇ ਟਰਾਲੇ ਵੀ ਆ, ਜੈਕ ਵਾਲੇ ਟਰਾਲੇ ਵੀ ਆ ਬਾਈ ਜੀ, ਵਿੱਚ ਬਿਨਾਂ ਜੈਕ ਤੋਂ ਟਰਾਲੇ। ਇੱਕ ਬਾਈ ਜੀ ਆ ਇੰਜਣ ਵਿਕਾਊ ਹੈਗਾ ਵੀਰ ਕੋਲੇ। ਇੱਕ ਆ ਫਾਰਮ ਟਰੱਕ ਟਰੈਕਟਰ ਵਿਕਾਊ ਆ ਬਾਈ ਜੀ। ਬੈੱਡ ਆ ਗਏ ਕਈ, ਬਹੁਤ ਸਾਰੇ ਸੰਦ ਆ ਗਏ ਵੀਰ ਕੋਲੇ ਵਿਕਾਊ ਆ, ਤਾਂ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋਗੇ। ਇੱਕ ਬਾਈ ਜੀ ਇੱਕ ਆ ਨਿਊ ਹਾਲੈਂਡ ਟਰੈਕਟਰ ਵੀ ਵਿਕਾਊ ਆ, ਵਿੱਚ ਟਰਾਲਾ, ਡਬਲ ਟਰਾਲੀ ਟਰਾਲੀ ਵੀ ਹੈ ਵਿੱਚ, ਸਿੰਗਲ ਟਰਾਲੀ ਟਰਾਲੀ ਵੀ। ਵੀਰ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।